15 ਮਈ 1848 ਈਸਵੀ ਨੂੰ Maharani Jind Kaur ਨੂੰ ਗ੍ਰਿਫਤਾਰ ਕਰਕੇ ਬਨਾਰਸ ਜੇਲ੍ਹ ਵਿੱਚ ਭੇਜਿਆ ਗਿਆ। ਕੀ ਕਾਰਨ ਸੀ ਬਨਾਰਸ ਭੇਜਣ ਦਾ? ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ ਜੀ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਲਾਹੌਰ ਤਾਕਤ ਨੂੰ ਪੂਰੀ ਤਰ੍ਹਾਂ ਆਪਣੇ ਹੱਥ ਦੇ ਵਿੱਚ ਕਰਨ ਦੇ ਲਈ ਗੋਰਿਆਂ ਨੇ ਹੁਣ ਇਹ ਸੋਚਿਆ ਕਿ ਜੇ ਪੰਜਾਬ ਨੂੰ ਆਪਣੇ ਹੱਥ ਦੇ ਵਿੱਚ ਕਰਨਾ ਹੈ ਨਾ, ਸਭ ਤੋਂ ਪਹਿਲਾਂ Maharani Jind Kaur ਨੂੰ ਆਪਣੇ ਹੱਥ ਦੇ ਵਿੱਚ ਕਰਨਾ ਪੈਣਾ ਜਾਂ ਆਪਣੇ ਰਸਤੇ ਵਿੱਚ ਬਣ ਰਹੇ ਰੋੜੇ ਨੂੰ ਪਰਾਂ ਕਰਨਾ ਪੈਣਾ ਹੈ। ਕਿਉਂਕਿ ਗੋਰੇ ਜਾਣਦੇ ਸੀ ਮਹਾਰਾਣੀ ਜਿੰਦ ਕੌਰ ਬੜੀ ਸੂਝਵਾਨ ਹੈ ਤੇ ਪੰਜਾਬ ਦੇ ਲੋਕ ਮਹਾਰਾਣੀ ਜਿੰਦ ਕੌਰ ਦੀ ਗੱਲ ਸੁਣਦੇ ਨੇ। ਇਸ ਕਰਕੇ ਗੋਰਾ ਸਰਕਾਰ ਦਾ ਮੰਨਣਾ ਇਹ ਸੀ ਕਿ ਸਾਡੇ ਰਾਹ ਦਾ ਜੇ ਕੋਈ ਰੋੜਾ ਬਣ ਸਕਦੀ ਹੈ ਤੇ ਮਹਾਰਾਣੀ ਜਿੰਦ ਕੌਰ ਬਣ ਸਕਦੀ ਹੈ। ਹੁਣ ਕੋਈ ਨਾ ਕੋਈ ਤਰੀਕਾ ਅਪਣਾਇਆ ਜਾਵੇ ਕਿ ਮਹਾਰਾਣੀ ਜਿੰਦ ਕੌਰ ਨੂੰ ਅਸੀਂ ਪੰਜਾਬ ਦੇ ਵਿੱਚੋਂ ਬਾਹਰ ਕੱਢ ਦਈਏ। ਹੁਣ ਗੁਰੂ ਦੇ ਸਿੱਖ ਤਾਂ ਮਹਾਰਾਣੀ ਜਿੰਦ ਕੌਰ ਦੇ ਨਾਲ ਸੀਗੇ, ਗੁਰੂ ਨੂੰ ਪਿਆਰ ਕਰਨ ਵਾਲੇ ਸੱਚੇ ਸੁੱਚੇ ਸਿੱਖ। ਪਰ ਜਿਹੜੇ ਗੁਰੂ ਦੇ ਸਿੱਖਾਂ ਦੇ ਵਿਰੋਧ ਵਿੱਚ ਸੀਗੇ, ਜਾਂ ਕਹਿ ਲਓ ਕਿ ਗੁਰੂ ਦਰਬਾਰ ਦੇ, ਖਾਲਸਾ ਦਰਬਾਰ ਦੇ ਵਿਰੋਧ ਵਿੱਚ ਸੀਗੇ, ਤੇਜਾ ਸਿੰਘ ਵਰਗੇ, ਗੁਲਾਬ ਸਿੰਘ ਵਰਗੇ ਡੋਗਰੇ ਜਿਹੜੇ ਸੀਗੇ, ਇਹ ਸਾਰੇ ਹੀ ਖਾਲਸਾ ਦਰਬਾਰ ਦੇ ਵਿਰੋਧੀ ਸੀਗੇ। ਹੁਣ ਮਹਾਰਾਣੀ ਜਿੰਦ ਕੌਰ ਦਾ ਇੱਕ ਬੜਾ ਹੀ ਵਫਾਦਾਰ ਅਹਿਲਕਾਰ ਪ੍ਰੇਮਾ ਸਿੰਘ, ਉਹਨੇ ਇੱਕ ਵਿਉਂਤ ਬਣਾਈ। ਕਹਿੰਦਾ ਜਦੋਂ ਸਾਲੀ ਬਾਗ ਦੇ ਵਿੱਚ ਗੋਰਿਆਂ ਨੇ ਕਹਿੰਦਾ ਤੇਜਾ ਸਿੰਘ ਨੂੰ ਸਨਮਾਨ ਕਰਨ ਵਾਸਤੇ ਜਿਹੜਾ ਸਮਾਗਮ ਰੱਖਣਾ ਨਾ, ਕਹਿੰਦਾ ਉਹ ਸਮਾਗਮ ਦੇ ਅੰਦਰ ਆਪਾਂ ਤੇਜਾ ਸਿੰਘ ਅਤੇ ਗੋਰਿਆਂ ਨੂੰ ਕਹਿੰਦਾ ਕਤਲ ਕਰ ਦਈਏ ਤੇ ਮਹਾਰਾਜਾ ਦਲੀਪ ਸਿੰਘ ਨੂੰ ਕਹਿੰਦਾ ਅਗਵਾ ਕਰਕੇ ਗੋਰਿਆਂ ਨੂੰ ਕਹਿੰਦਾ ਇੱਥੋਂ ਬਾਹਰ ਕੱਢਣ ਦਾ ਆਪਾਂ ਕੋਈ ਨਾ ਕੋਈ ਪਲਾਨ ਬਣਾਵਾਂਗੇ। ਹਜੇ ਇਹ ਪਲਾਨ ਸਿਰੇ ਚੜ੍ਹਿਆ ਹੀ ਨਹੀਂ ਕਿ ਪਹਿਲਾਂ ਹੀ ਇਹ ਖਬਰ ਲੀਕ ਹੋ ਗਈ, ਗੋਰਿਆਂ ਨੂੰ ਪਤਾ ਲੱਗੀ ਤੇ ਗੋਰਿਆਂ ਨੇ ਸਰਦਾਰ ਪ੍ਰੇਮਾ ਸਿੰਘ ਨੂੰ ਅਤੇ ਭਾਈ ਮਹਾਰਾਜਾ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਦੇ ਉੱਤੇ ਮਹਾਰਾਣੀ ਜਿੰਦ ਕੌਰ ਦੇ ਉੱਤੇ ਵੀ ਮੁਕੱਦਮਾ ਚਲਾ ਦਿੱਤਾ। ਸਿਰਫ ਸ਼ੱਕ ਇਸ ਗੱਲ ਦਾ ਕਿ ਸਾਰੀ ਵਿਉਂਤ ਦੇ ਵਿੱਚ ਮਹਾਰਾਣੀ ਜਿੰਦ ਕੌਰ ਵੀ ਸ਼ਾਮਲ ਹੈ, ਪਰ ਸਬੂਤ ਕੋਈ ਨਹੀਂ ਸੀਗਾ। ਹਾਂ, ਇੱਕ ਛੋਟਾ ਜਿਹਾ ਸਬੂਤ ਇਹ ਸੀਗਾ ਕਿ ਮਹਾਰਾਣੀ ਜਿੰਦ ਕੌਰ ਦਾ ਮੁਨਸ਼ੀ ਸਰਦਾਰ ਬੂਟਾ ਸਿੰਘ ਕਈ ਵਾਰ ਪ੍ਰੇਮਾ ਸਿੰਘ ਨੂੰ ਮਿਲਿਆ ਸੀਗਾ।
ਪਰ ਜਿਹੜਾ ਗਵਰਨਰ ਸੀਗਾ, ਉਹ ਕਹਿੰਦਾ ਇਹ ਸਬੂਤ ਕੋਈ ਬਹੁਤਾ ਵੱਡਾ ਨਹੀਂ ਹੈ, ਜੇ ਆਪਾਂ Maharani Jind Kaur ਦੇ ਉੱਤੇ ਸਿੱਧਾ ਕੋਈ ਐਕਸ਼ਨ ਲਵਾਂਗੇ, ਪੰਜਾਬ ਦੇ ਲੋਕ ਭੜਕ ਜਾਣਗੇ, ਇਹ ਕੋਈ ਬਹੁਤ ਵੱਡਾ ਸਬੂਤ ਨਹੀਂ ਹੈ, ਇਹਦੇ ਨਾਲ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ। ਜਦੋਂ ਹੁਣ ਇੱਥੋਂ ਵੀ ਗੱਲ ਠੰਡੀ ਹੋਈ, ਜਿੱਦਣ ਅੰਗਰੇਜ਼ਾਂ ਨੇ ਖਾਲਸਾ ਦਰਬਾਰ ਦੇ ਗੱਦਾਰਾਂ ਨੂੰ ਸਨਮਾਨ ਦੇਣ ਵਾਸਤੇ ਇੱਕ ਸਮਾਗਮ ਕੀਤਾ, ਜਿੱਥੇ ਕਿ ਤੇਜਾ ਸਿੰਘ ਨੂੰ ਰਾਜ ਤਿਲਕ ਦਿੱਤਾ ਜਾਣਾ ਸੀਗਾ। ਜਦੋਂ ਮਹਾਰਾਜਾ ਦਲੀਪ ਸਿੰਘ ਨੇ ਰਾਜ ਤਿਲਕ ਦੇਣ ਵਾਸਤੇ, ਲਾਉਣ ਵਾਸਤੇ ਜਦੋਂ ਆਪਣਾ ਹੱਥ ਉਸ ਕੇਸਰ ਦੀ ਡੱਬੀ ਦੇ ਵਿੱਚ ਪਾਇਆ ਤੇ Maharani Jind Kaur ਨੇ ਸਿਰ ਹਿਲਾ ਦਿੱਤਾ ਤੇ ਮਹਾਰਾਜਾ ਦਲੀਪ ਸਿੰਘ ਨੇ ਕੇਸਰ ਦੀ ਡੱਬੀ ਦੇ ਵਿੱਚੋਂ ਹੱਥ ਕੱਢ ਕੇ ਆਪ ਪਿੱਛੇ ਕੁਰਸੀ ਦੇ ਨਾਲ ਆਪਣੀ ਪਿੱਠ ਜੋੜ ਕੇ ਬੈਠ ਗਿਆ। ਗੋਰਿਆਂ ਨੂੰ ਇਸ ਗੱਲ ਦਾ ਬੜਾ ਗੁੱਸਾ ਆਇਆ ਤੇ ਇਹ ਵੀ ਪਤਾ ਆ ਕਿ Maharani Jind Kaur ਨੇ ਇਸ਼ਾਰਾ ਕੀਤਾ ਆ ਤਾਂ ਦਲੀਪ ਸਿੰਘ ਨੇ ਰਾਜ ਤਿਲਕ ਨਹੀਂ ਲਗਾਇਆ। ਉਹ ਗੱਲ ਵੱਖਰੀ ਹੈ ਕਿ ਤੇਜਾ ਸਿਉਂ ਦੇ ਤਿਲਕ ਫਿਰ ਕਿਸੇ ਪੰਡਤ ਨੇ ਲਾ ਦਿੱਤਾ ਸੀਗਾ। ਹੁਣ ਗੋਰਿਆਂ ਦੇ ਮਨ ਵਿੱਚ ਬਾਰ-ਬਾਰ ਹੀ ਗੱਲ ਹੈ ਕਿ Maharani Jind Kaur ਦੇ ਉੱਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ। ਵੱਖ-ਵੱਖ ਤਰੀਕਿਆਂ ਨਾਲ ਕਾਰਵਾਈ ਕਰਦੇ ਹੋਏ, ਵੱਖ-ਵੱਖ ਤਰੀਕਿਆਂ ਦੇ ਨਾਲ ਪਲਾਨ ਬਣਾਉਂਦੇ ਹੋਏ, ਉਹ ਦਿਨ ਅੱਜ ਆ ਗਿਆ ਜਿੱਦਣ Maharani Jind Kaur ਨੂੰ 1.5 ਲੱਖ ਰੁਪਏ ਦੀ ਸਾਲਾਨਾ ਇਹਨਾਂ ਨੂੰ ਜ਼ਮਾਨਤ ਲਾ ਕੇ ਜਾਂ ਸਾਲਾਨਾ ਇਨਕਮ ਲਾ ਕੇ ਇਹਨਾਂ ਨੂੰ ਸ਼ੇਖੂਪੁਰੇ ਭੇਜ ਦਿੱਤਾ। ਜਦੋਂ ਇਹਨਾਂ ਦੀ 1.5 ਲੱਖ ਰੁਪਇਆ ਪੈਨਸ਼ਨ ਲਾਈ ਤੇ ਸਮਾਂ ਥੋੜਾ ਜਿਹਾ ਹਜੇ ਚੱਲਿਆ ਸੀਗਾ ਤੇ 1.5 ਲੱਖ ਤੋਂ ਇਹਨਾਂ ਦੀ ਪੈਨਸ਼ਨ 48,000 ਕਰ ਦਿੱਤੀ, 48,000 ਤੋਂ ਸਿਰਫ 12,000 ਕਰ ਦਿੱਤੀ। ਸ਼ੇਖੂਪੁਰ ਤੋਂ ਬਨਾਰਸ ਭੇਜਿਆ ਜਾਂਦਾ, ਬਨਾਰਸ ਤੋਂ ਹਿੰਦੁਸਤਾਨ ਭੇਜਿਆ ਜਾਂਦਾ ਆ। ਕਹਿਣ ਦਾ ਭਾਵ ਇਹਨਾਂ ਨੂੰ ਪੰਜਾਬ ਤੇ ਮਹਾਰਾਜਾ ਦਲੀਪ ਸਿੰਘ ਤੋਂ ਦੂਰ ਕੀਤਾ ਜਾਵੇ। Maharani Jind Kaur ਨੂੰ ਹੋਰ ਬੇਇੱਜ਼ਤ ਕਰਨ ਵਾਸਤੇ ਇੱਕ ਦਿਨ ਗੋਰਿਆਂ ਨੇ Maharani Jind Kaur ਨੂੰ ਪੂਰਾ ਨੰਗਾ ਕਰਕੇ, ਉਹਦੇ ਵਸਤਰ ਉਤਾਰ ਕੇ ਉਹਦੀ ਤਲਾਸ਼ੀ ਲਈ, ਜਿਸ ਤਲਾਸ਼ੀ ਦੇ ਵਿੱਚੋਂ 50 ਲੱਖ ਦਾ ਸੋਨਾ, 50 ਲੱਖ ਦੇ ਗਹਿਣੇ ਤੇ 2 ਲੱਖ ਰੁਪਈਆ ਨਗਦ ਗੋਰਾ ਸਰਕਾਰ ਨੇ ਆਪਣੇ ਕਬਜ਼ੇ ਵਿੱਚ ਕਰ ਲਿਆ ਆ। ਸੋ ਜਿਹੜਾ ਅੱਜ ਦਾ ਇਹ ਦਿਨ ਸੀਗਾ ਕਿ 15 ਮਈ ਵਾਲਾ ਦਿਨ, ਇਹ ਪੰਜਾਬ ਦੀ ਧਰਤੀ ਦੇ ਉੱਤੇ Maharani Jind Kaur ਦਾ ਆਖਰੀ ਦਿਨ ਸੀਗਾ। 15 ਮਈ 1848 ਈਸਵੀ ਨੂੰ Maharani Jind Kaur ਨੂੰ ਗ੍ਰਿਫਤਾਰ ਕਰਕੇ ਬਨਾਰਸ ਵਿੱਚ ਭੇਜ ਦਿੱਤਾ ਸੀਗਾ ਤੇ ਉੱਥੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੈਦੀ ਬਣਾ ਕੇ ਬਨਾਰਸ ਦੀ ਜੇਲ੍ਹ ਵਿੱਚ ਰੱਖਿਆ ਗਿਆ ਸੀਗਾ। ਸੋ ਗੁਰੂ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।